ਕਿ ਨਸ਼ੇ ਦੇ ਮੁੱਦੇ ਤੇ ਵੀ ਪੰਜਾਬ ਸਰਕਾਰ ਪੂਰੇ ਤਰੀਕੇ ਨਾਲ ਫੇਲ ਹੋਈ ਹੈ। ਨਹੀਂ ਰੁਕ ਰਿਹਾ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਦਾ ਸਿਲਸਿਲਾ। ਮਾਨਸਾ ਦੇ ਪਿੰਡ ਖੀਬਾ ਖੁਰਦ ਦੇ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋਈ ਹੈ। ਦੱਸਦੇ ਕਿ ਓਵਰਡੋਜ਼ ਦੇ ਨਾਲ 18 ਸਾਲਾ ਨੌਜਵਾਨ ਦੀ ਜਾਨ ਗਈ ਹੈ। ਪਿੰਡ ਦੇ ਵਿੱਚ 200 ਤੋਂ ਜ਼ਿਆਦਾ ਨੌਜਵਾਨ ਨਸ਼ੇ ਦੀ ਲਪੇਟ ਦੇ ਵਿੱਚ ਨੇ। ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰਿਕ ਮੈਂਬਰਾਂ ਵੱਲੋਂ ਲਗਾਤਾਰ ਸਰਕਾਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਪਰਿਵਾਰ ਨੇ ਪਿੰਡ ਚੋਂ ਨਸ਼ਾ ਖਤਮ ਕਰਨ ਦੀ ਗੁਹਾਰ ਲਗਾਈ ਹੈ, ਕਿਉਂਕਿ ਉਹਨਾਂ ਦਾ ਜਵਾਨ ਪੁੱਤਰ ਚਲਾ ਗਿਆ। ਨਸ਼ੇ ਨੂੰ ਖਤਮ ਕਰਨ ਦੇ ਲਈ ਕੋਈ ਕਾਰਵਾਈ ਪੰਜਾਬ ਸਰਕਾਰ ਨਹੀਂ ਚੁੱਕ ਰਹੀ, ਨਾ ਹੀ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਸਾਰ ਲੈ ਰਿਹਾ ਹੈ। ਤਾਂ ਲਗਾਤਾਰ ਓਵਰਡੋਜ਼ ਦੇ ਨਾਲ ਪੰਜਾਬ ਦੇ ਵਿੱਚ ਮੌਤਾਂ ਹੋਣ ਦਾ ਸਿਲਸਿਲਾ ਜਾਰੀ ਹੈ। ਤਾਂ ਪੰਜਾਬ ਸਰਕਾਰ ਨਸ਼ੇ ਦੇ ਖਾਤਮੇ ਦੇ ਲਈ ਵੀ ਫੇਲ ਸਾਬਤ ਹੋ ਰਹੀ ਹੈ। ਨਸ਼ੇ ਦੇ ਮੁੱਦੇ ਤੇ ਵੀ ਸਰਕਾਰ ਫੇਲ ਸਾਬਤ ਹੋ ਰਹੀ ਹੈ।
8:30 ਵਜੇ ਸਾਡੀ ਉਧਰ ਗਲੀ 'ਚੋਂ ਲੰਘੇ ਨੇ ਇਹ ਤੇ ਮੈਨੂੰ ਟੱਕਰੇ ਨੇਗੇ। ਮੈਂ ਉਧਰ ਗੋਹਾ ਸੁੱਟਣ ਗਈ ਸੀ, ਪਰ ਆਪਾਂ ਚੱਲ ਵੀ ਨਹੀਂ ਸਕਦੇ ਨਾ ਜਵਾਕ ਨੂੰ, ਮੇਰਾ ਵੀ ਇਕੱਲਾ ਜਵਾਕ ਆ। ਤੇ 12 ਕੁ ਵਜੇ ਇਹਦਾ ਐਂ ਪਤਾ ਲੱਗ ਗਿਆ ਵੀ ਮੁੱਕ ਗਏ। ਕੋਈ ਇਹਦਾ ਕੋਈ ਉਹ ਨਹੀਂ ਹੋਇਆ ਹੱਲ। ਨਾਲੇ ਸਾਰੇ ਪਿੰਡ ਨੂੰ ਐਂ ਪਤਾ ਗਾ ਵੀ ਫਲਾਨੇ ਘਰ ਚਿੱਟਾ ਵਿਕਦਾ, ਫਲਾਨੇ ਘਰ ਵਿਕਦਾ ਗਾ, ਪਰ ਬੁੜੀਆਂ ਨੂੰ ਐਂ ਡਰਾ ਲੈਂਦੇ ਨੇ ਵੀ ਜਦੋਂ ਅਸੀਂ ਕੋਈ ਰੌਲਾ ਪਾਉਂਦੀਆਂ ਗੀਆਂ, ਕੋਈ ਬੁੜੀ ਪਾਉਂਦੀ ਹੈਗੀ, ਉਦੋਂ ਪਤਾ ਕੀ ਹੈਗਾ, ਅਗਲਿਆਂ ਦੇ ਸਾਡੇ ਬੱਚਿਆਂ ਕੋਲੇ ਫੋਨ ਕਰ ਕਰ ਭੜਕਾ ਦਿੰਦੇ ਨੇ, ਬੱਚਿਆਂ ਨੂੰ ਭੜਕਾ ਦਿੰਦੇ ਨੇ ਵੀ ਤੁਹਾਡੀਆਂ ਮਾਵਾਂ ਐਂ ਕਹਿੰਦੀਆਂ ਨੇਗੀਆਂ।
ਪਿੰਡ ਦੇ ਹਾਲਾਤ ਬੜੇ ਮਾੜੇ ਆ। ਇੱਕ ਮਾਂ ਦਾ ਪੁੱਤ ਆਹ ਦੇਖੋ, ਇਹਦੀ ਫੋਟੋ ਦੇਖੋ, ਕਿੰਨੀ ਕੁ ਉਮਰ ਹੈ ਇਹ ਬੱਚੇ ਦੀ, ਜਿਹੜਾ ਅੱਜ ਸਾਰੇ ਘਰ ਨੂੰ ਉਜਾੜ ਗਿਆ। ਜੇ ਤੁਸੀਂ ਇਹਨਾਂ ਦੇ ਹਾਲਾਤ ਦੇਖੋਗੇ ਨਾ, ਇਦੋਂ ਬੱਤਰ ਹਾਲਤ ਕਿਸੇ ਦੀ ਵੀ ਨਹੀਂ ਹੋਣੀ ਪਿੰਡ 'ਚ।
ਅੱਜ ਗੱਲਾਂ ਹੁਣ ਸੁਣੀਆਂ ਬੀਬੀਆਂ ਤੋਂ ਵੀ ਕਿਤੇ ਮੇਰੇ ਖਿਆਲ 200-250 ਮੁੰਡਾ ਜਿਹੜਾ ਹੈਗਾ ਉਹ ਨਸ਼ੇ ਦਾ ਆਦੀ ਹੋ ਰਿਹਾ ਹੈ। ਜੇ ਅਜਿਹੇ ਦਾ ਹਾਲਾਤ ਹੈਗੇ ਨੇ ਇੱਕ ਇੱਕ ਪਿੰਡ ਦੇ, ਤਾਂ ਪੰਜਾਬ ਦਾ ਪਤਾ ਨਹੀਂ ਕੀ ਹਾਲ ਹੋਊਗਾ ਜੀ।